ਸਰੋਤਿਆਂ ਨੂੰ। ਤੇ ਮੈਂ ਤੁਹਾਨੂੰ ਅੱਜ ਮਿਲਾਉਣਾ ਸਰਦਾਰ ਮੇਜਰ ਸਿੰਘ ਮੁਕਤਸਰ ਤੋਂ। ਇਹਨੇ ਮਤਲਬ ਸਾਰਾ ਇੰਡੀਆ ਘੁੰਮਿਆ ਸਾਈਕਲ ਤੇ। ਹੁਣ ਮੈਂ ਇੱਧਰੋਂ ਸੰਧਵਾਂ ਤੋਂ ਦੁੱਧ ਲੈ ਕੇ ਆ ਰਿਹਾ ਸੀਗਾ, ਇਹ ਇੱਥੇ ਮਿਲੇ ਤੇ ਮੈਂ ਇਹਨਾਂ ਨੂੰ ਖੜ ਕੇ ਮੈਂ ਚੱਲ ਮੀਟਿੰਗ ਲਾਈਏ। ਇਹ ਹੁਣ ਮੁਕਤਸਰ ਸਾਹਿਬ ਤੋਂ ਚੱਲੇ ਸੀਗੇ, ਲੇਹ ਲਦਾਖ ਸਾਈਕਲ ਤੇ ਜਾ ਕੇ ਆਏ ਆ। ਬਾਕੀ ਇਹ ਸਭ ਕੁਝ ਦੱਸਣਗੇ ਵੀ ਕਿੰਨੇ ਵਜੇ ਕਿੰਨੀ ਯਾਤਰਾ ਕੀਤੀ ਤੇ ਮੁਕਤਸਰ ਤੋਂ ਕਿੱਥੇ ਆਏ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਮੈਂ ਆਪਣੇ ਪਿੰਡ ਕੋਟ ਭਾਈ ਤੋਂ ਲੇਹ ਲਦਾਖ ਦੀ ਯਾਤਰਾ ਆਰੰਭ ਕੀਤੀ ਸੀਗੀ ਪੰਜ ਮਈ ਨੂੰ, ਜੋ ਕਿ ਇੱਕ ਮਹੀਨਾ ਪੰਜ ਦਿਨਾਂ ਵਿੱਚ ਮੈਂ ਲੇਹ ਲਦਾਖ ਗੁਰਦੁਆਰਾ ਸਿੰਘ ਪੱਥਰ ਸਾਹਿਬ ਪਹੁੰਚਿਆ। ਦਰਸ਼ਨ ਕੀਤੇ, ਬਾਬਾ ਨਾਨਕ ਦੀ ਕਿਰਪਾ ਹੋਈ ਸੀ। ਉੱਥੋਂ ਹੁੰਦਾ ਆ ਰਾਤ ਵਿਸ਼ਰਾਮ ਫਰੀਦਕੋਟ ਬਾਬਾ ਫਰੀਦ ਦੇ ਸਥਾਨ ਤੇ ਮਿਲ ਕੇ ਪੜਾਅ ਕੀਤਾ ਸੀਗਾ। ਇੱਥੋਂ ਮੈਂ ਅੱਗੇ ਕੋਟਕਪੂਰਾ ਨੂੰ ਜਾ ਰਿਹਾ ਸੀ। ਇਹ ਭਾਈ ਸਾਹਿਬ ਮੈਨੂੰ ਮਿਲੇ, ਇਹਨਾਂ ਨੇ ਮੇਰਾ ਮਾਨ ਸਤਿਕਾਰ ਕੀਤਾ ਜੀ।
ਹਰਦੀਪ ਸਿੰਘ ਜੀ।
ਹਾਂਜੀ, ਤੇ ਤੇ ਇਹ ਇਹਨਾਂ ਨੇ ਬਹੁਤ ਸਤਿਕਾਰ ਕੀਤਾ ਜੀ।
ਹਰਦੀਪ ਸਿੰਘ ਜੀ।
ਤੇ ਰਸਤੇ ਵਿੱਚ ਇਹਨਾਂ ਨੇ ਪੁੱਛਣਾ ਕੀਤਾ ਵੀ ਤੁਸੀਂ ਕਿੱਥੇ ਕਿੱਥੇ ਯਾਤਰਾ ਕੀਤੀ ਹੈਗੀ। ਇਹ ਬਾਬੇ ਨਾਨਕ ਦੀ ਕਿਰਪਾ ਹੋਈ ਹੈ ਜੀ। ਪੂਰੇ ਭਾਰਤ ਦੀ ਯਾਤਰਾ ਜੋ ਕਿ ਲਗਾਤਾਰ ਉੱਨੀ ਮਹੀਨਿਆਂ 'ਚ ਹੋਈ ਹੈ ਜੀ। ਤਿਹੱਤਰ ਹਜ਼ਾਰ ਕਿਲੋਮੀਟਰ ਸਾਈਕਲ ਚੱਲਿਆ ਜੀ, ਜਿਸ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ, ਮਹਾਰਾਸ਼ਟਰ, ਗੋਆ, ਕਰਨਾਟਕਾ, ਕੇਰਲਾ, ਦਮਨ, ਕੰਨਿਆਕੁਮਾਰੀ, ਆਂਧਰਾ, ਐਮ ਉੜੀਸਾ, ਵਿੱਚ ਅਸਾਮ, ਮੇਘਾਲਿਆ, ਤ੍ਰਿਪੁਰਾ, ਮਿਜ਼ੋਰਮ, ਮਣੀਪੁਰ, ਨਾਗਾਲੈਂਡ, ਅਰੁਣਾਚਲ, ਸਿੱਕਮ, ਬਿਹਾਰ, ਯੂਪੀ, ਜੰਮੂ ਕਸ਼ਮੀਰ, ਕਾਠਮੰਡੂ ਬਾਬਾ ਨਾਨਕ ਜੀ ਗਏ ਆ। ਆਪਣਾ ਸਾਈਕਲ ਜੀ ਗੋਰਖਪੁਰ ਤੋਂ ਕਾਠਮੰਡੂ ਗਿਆ ਸੀਗਾ ਜੀ ਤੇ ਥੋੜ੍ਹਾ ਜਿਹਾ ਭੂਟਾਨ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਸਾਈਕਲ ਤੇ ਬਾਬੇ ਨਾਨਕ ਦੀ ਕਿਰਪਾ ਕੀਤੀ। ਪੰਜ ਵਾਰੀ ਹਜ਼ੂਰ ਸਾਹਿਬ ਜੀ ਤੇ ਤਿੰਨ ਵਾਰੀ ਹੇਮਕੁੰਟ ਸਾਹਿਬ, ਬਦਰੀਨਾਥ, ਇਹ ਸਾਰੀਆਂ ਯਾਤਰਾ ਹੋ ਚੁੱਕੀਆਂ ਜੀ। ਇਹ ਜਿਹੜੀ ਯਾਤਰਾ ਪੰਜ ਮਈ ਪਿੰਡ ਕੋਟ ਭਾਈ ਤੋਂ ਗੁਰੂ ਘਰ ਦੇ ਵਿੱਚ ਅਰਦਾਸ ਬੇਨਤੀ ਕਰਕੇ ਜੀ ਇਹ ਯਾਤਰਾ ਆਰੰਭ ਕੀਤੀ ਹੈ ਜੀ। ਬਾਬੇ ਨਾਨਕ ਦੀ ਕਿਰਪਾ ਕੀਤੀ ਜੀ। ਹੁਣ ਦੋ ਚਾਰ ਦਿਨ ਵਿੱਚ ਮੈਂ ਪਿੰਡ ਕੋਟ ਭਾਈ ਪਹੁੰਚਣ ਲੱਗਿਆ ਜੀ। ਉੱਥੇ ਗੁਰੂ ਘਰ ਦੇ ਵਿੱਚ ਅਰਦਾਸ ਬੇਨਤੀ ਕਰਕੇ ਯਾਤਰਾ ਸਮਾਪਤ ਕਰੂੰਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।